ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਹੈ ਤੇ ਹੁਣ ਨਾ ਇੱਥੇ ਅਹ, ਭਾਂਡੇ ਉਹਦਾ ਵੇਚਣ ਵਾਲਾ ਭਾਈ ਆਇਆ ਹੋਇਆ ਤੇ ਉਹਨੂੰ ਅਸੀਂ ਆਹ ਆੜ ਕੁਆੜ ਜਾਂ ਵਿੱਚੇ ਕਿਤਾਬਾਂ ਸਾਰੀਆਂ ਵੇਚਣੀਆਂ ਏ, ਕਿਉਂਕਿ ਯੂਵੀ ਦੀਆਂ ਨਾ ਕਿਤਾਬਾਂ ਸੀ ਬੱਚਿਆਂ ਨੂੰ ਪੁੱਛੀਆਂ ਤੀਆਂ, ਨਾ ਤਾਂ ਕੋਈ ਉਹਦੀ ਕਲਾਸ 'ਚ ਹੈ ਨਾ ਉਹਦੇ ਸਕੂਲ 'ਚ ਪੁੱਛੀਆਂ ਸੀਗੀਆਂ, ਕੋਈ ਲੈਣ ਵਾਲਾ ਬੱਚਾ ਨਹੀਂ ਤਾਂ, ਤਾਂ ਕਰਕੇ ਨਾ ਫਿਰ ਅੰਦਰ ਕਿਤਾਬਾਂ ਦਾ ਢੇਰ ਰੱਦੀ ਜਾ ਹੋ ਰਿਹਾ ਤਾਂ ਹਨਾ, ਫਿਰ ਨਿਆਣੇ ਫਾੜੀ ਜਾਂਦੇ ਆ ਹਨਾ, ਤਾਂ ਕਰਕੇ ਉਹ ਸਾਰੀਆਂ ਹੁਣ ਵੇਚ ਦੇਣੀਆਂ ਨੇ ਭਾਈ ਨੂੰ। ਇਸ ਕਰਕੇ ਹੁਣ ਸਾਰਾ ਨਾਲੇ ਜਿਹੜਾ ਆੜ ਕੁਆੜ ਪਿੱਛੇ ਪਿਆ ਏ ਉਹ ਵੀ ਸਾਰਾ ਵੇਚਾਂਗੇ ਹੁਣ। ਖਲ ਹਾਂ, ਅੱਛਾ ਆਟਾ, ਹਾਂ ਪੀਣਾ ਸਿੱਟੇ ਕਰਿਆ ਵਾ ਤਾਂ
ਨਾ ਨਾ, ਆਟਾ ਚੱਕ ਕੇ ਲਿਆਈ। ਹਾਂ, ਮਾਜਰੇ।
ਆਟਾ ਖਤਮ ਹੋ ਗਿਆ ਤਾਂ ਟੈਂਕੀ 'ਚ।
ਹੂੰ।
ਕੱਲ ਸ਼ਾਮ ਨੂੰ ਦੇਖਿਆ ਤਾਂ ਮੇਰੇ ਯਾਦ ਹੀ ਨਹੀਂ ਤਾਂ ਵੀ ਪੀਣਾ ਘਰੇ ਸਿੱਟਿਆ ਵਿਆ।
ਨਾ ਪੀਣਾ ਸਿੱਟਿਆ ਵਾ ਤਾਂ ਕੱਲ ਲਿਆਉਣਾ।
ਜਲਦੀ ਜਲਦੀ ਭੱਜਣਾ ਉਹਨੇ, ਛੇਤੀ। ਇਹਨੂੰ ਵੀ ਬਿਠਾ ਲੈ, ਇਹਨੂੰ ਵੀ ਬਿਠਾ ਲੈ, ਇਹਨੂੰ ਵੀ ਬਿਠਾ ਲੈ।
ਕਾਹਨੂੰ ਬਿਠਾਉਣਾ ਹੈ?
ਐਨ ਬਹਿ ਜਾ, ਛੇਤੀ ਬਹਿ ਜਾ।
ਉਹ ਤੂੰ ਉਹ ਤਾਂ ਲੰਘ ਜੂਗਾ। ਬਾਜੀ ਕਰਾ।
ਓ ਹਾਂ, ਭਾਂਡਿਆਂ ਵਾਲਾ।
ਬਾਜੀਗਰ ਹੈ, ਖਾਨ ਸ਼ਾਗਾ ਖਾਨ ਲੰਬੂ ਹੈ। ਇਹਨੇ ਲੰਘ ਜੂਗਾ। ਹੋਰ।
ਛੇਤੀ ਛੇਤੀ ਲੈ ਨਾ, ਉਹ ਰੇੜੀ ਜੇ ਤੇ ਹੀ ਆ, ਹੌਲੀਓ ਜਾ ਰਿਹਾ ਤਾਂ।
ਅੱਛਾ ਅੱਛਾ।
ਲੈ ਆਇਆ ਝੋਟੇ, ਬਹੁਤ ਦੂਰ ਜਾਣਾ ਤਾਂ, ਆ ਤਾਂ ਆ ਤਾਂ ਜਾਣਾ ਤਾਂ ਉਰੇ। ਹਾਂ, ਐਨੇ ਚ ਰੱਜ ਗਿਆ, ਕਿਆ ਜਾ ਰਿਹਾ ਐਨਾ ਭਾਰੀ ਬੈਗ।
ਵੀਰੇ ਉਹਨਾਂ ਨੂੰ ਆ ਜੀ।
ਕੋਈ ਨਾ, ਬੱਚਾ ਨਹੀਂ ਹੈਗਾ ਤਾਂ ਵੀ ਅਸੀਂ ਸਾਰਿਆਂ ਨੂੰ ਪੁੱਛ ਲਿਆ ਵੀ ਕਿਸੇ ਨੂੰ ਕਿਤਾਬਾਂ ਚਾਹੀਦਾ, ਕਿਸੇ ਨੂੰ ਨਹੀਂ ਚਾਹੀਦੀ ਤੀਆਂ। ਫਿਰ ਆਹ ਸਾਰੀਆਂ ਉਹ ਜਾ ਰਹੀ ਤੀਆਂ, ਫਿਰ ਅਸੀਂ ਰੱਦੀ 'ਚ ਦੇ ਰਹੇ ਹਾਂ ਹੁਣ ਇਹਨਾਂ ਨੂੰ, ਰੱਦੀ ਉਹ ਹੋ ਗਈਆਂ। ਹੋਰ ਕੋਈ ਹੈ ਨਹੀਂ ਤਾਂ ਨਿਆਣਾ, ਫਿਰ ਤਾਂ ਕਰਕੇ ਹੁਣ ਸਾਰੀਆਂ। ਅਬੂ ਪੜ੍ਹਦਾ ਨਹੀਂ ਹੈਗਾ, ਨਹੀਂ ਅਬੂ ਨੂੰ ਦੇ ਦੇਣੀਆਂ ਤੀਆਂ ਵੀ ਚੱਲ ਪੜ੍ਹ ਲਾ ਜੀ। ਇੱਧਰ ਸਾਰਾ ਲੋਹੇ ਦਾ ਸਮਾਨ ਇਕੱਠਾ ਕਰਦੇ ਆ, ਭਾਈ ਵੀ ਪਿੱਛੇ ਹੀ ਪਹੁੰਚ ਗਿਆ। ਜਿੰਨਾ ਵੀ ਸਾਰਾ ਆਲਤੂ ਫਾਲਤੂ ਦਾ ਸਮਾਨ ਹੈ ਸਾਰਾ ਵੇਚਣਾ ਹੈ। ਚੱਲ ਚੱਲ।
ਲੈ ਕਾਲੇ ਵਿੱਚ ਵਿੱਚ ਪਾਈ ਥੈਲੀ ਵਿੱਚ ਕੀ ਲਿਫਾਫਾ।
ਆਦਾ ਪਲਾਸਟਿਕ ਆਇਆ
ਹੋਰ ਨਹੀਂ ਕਿਧਰੋਂ
ਨਾ, ਉਹ ਕਿੰਨਾ ਜੋਖੀਆਂ ਨੇ ਕਿਤਾਬਾਂ।
ਨਾ ਜੋ
ਹੋਰ ਸਾਡੀ ਭਾਜੀ ਫੇਰ ਉਹ ਕੁੜੀਆਂ ਆਉਂਦੀਆਂ ਤੀਆਂ ਤਾਂ ਨਾ।
ਪੰਦਰਾਂ ਰੁਪਏ ਕਿਲੋ ਪਲਾਸਟਿਕ, ਪੰਦਰਾਂ ਬਾਰਾਂ ਰੁਪਏ ਮਿਲ ਗਈ।
ਹਾਂ, ਗਰਮੀ ਵੀ ਝੱਟ ਦੀ ਪੂਰਾ ਨਾ ਖੰਡ ਝੱਟ।
ਚਲੋ ਜੀ, ਵੇਚਤਾ ਸਾਰਾ ਸਮਾਨ। ਬਾਹਰ ਪਿੱਛੇ ਬਹੁਤ ਕਬਾੜ ਹੋਇਆ ਪਿਆ ਤਾ, ਸਾਰਾ ਵੇਚਤਾ। ਹਵਾ ਨਾਲ ਨਾ ਉੱਡੀ ਜਾਂਦਾ ਤਾ ਇੱਧਰ ਉੱਧਰ, ਤਾਂ ਕਰਕੇ ਫਿਰ। ਕੋਈ ਭਾਂਡਾ ਲੈਣਾ? ਕੀ ਲੈਣਾ? ਅੱਛਾ, ਛੋਟਾ ਮੋਟਾ। ਉਹ ਬੈਗ ਰਹਿ ਗਿਆ, ਬੈਗ ਨਹੀਂ ਲੈਂਦਾ।
ਹਾਂਜੀ, ਬਾਰਾਂ ਦੇ ਦੇ
ਉਧਰ ਗਠਿਆਂ ਵਾਲਾ ਆ ਗਿਆ, ਗਠਿਆਂ ਦੀ ਟਰਾਲੀ ਆ ਗਈ।
ਆਈ ਨਹੀਂ।
ਚਲ ਰਹਿ ਗਏ ਤੁਹਾਡੇ ਤੁਸੀਂ ਦੇਣੇ ਮੈਨੂੰ।
ਫਿਰ ਮੈਂ ਕਰ ਦੇਂਗਾ। ਮੈਂ ਦੇਣੇ ਨੇ।
ਇੱਕ ਸੌ ਅਠੱਤੀ ਮੈਂ ਡੇਢ ਡੇਢ।
ਚੱਲ ਛੱਡ ਪਰੇ ਹੁਣ।
ਨਹੀਂ ਨਹੀਂ।
ਬਾਰਾਂ ਰੁਪਏ ਦੇ।
ਤੁਸੀਂ ਦੇਣੇ ਆ ਕਹਿੰਦਾ,
ਮੈਂ ਮੈਂ ਕਿਹਾ
ਮੈਂ ਨਹੀਂ ਦੇਣੇ ਕਹਿੰਦਾ ਪੈਸੇ, ਤੁਸੀਂ ਦੇਣੇ ਆ। ਲਓ, ਹੁਣ ਅਸੀਂ ਗਠਿਆਂ ਦਾ ਰੇਟ ਵੀ ਪੁੱਛ ਰਹੇ ਆ। ਟਰਾਲੀ ਭਰੀ ਆ ਰਹੀ ਹੈ ਗਠਿਆਂ ਦੀ।
ਉੱਨੀ ਰੁਪਏ ਕਿਲੋ ਤੋਲ ਕੇ ਬੇਬੇ, ਵਧੀਆ ਸੋਹਣੀ ਪਿਆਜ਼ ਹੈ। ਨਹੀਂ ਤਾਂ ਤੋਲ ਕੇ ਦੇਵਾਂਗੇ, ਪਹਿਲੇ ਦੇ ਕੇ ਨਹੀਂ ਗਏ ਕੱਟਾ। ਲਸਣ ਇੱਕ ਸੌ ਤੀਹ ਰੁਪਏ। ਬਹੁਤ ਸੋਹਣੀ ਪਿਆਜ਼ ਆ ਰਹੀ ਹੈ, ਤਾਂ ਹੀ ਆਇਆ ਮੈਂ ਦੇਖੀ ਇੱਕ ਨੰਬਰ ਪਿਆਜ਼।
ਦੂਰ ਦੇ ਨਾ ਤੁਹਾਨੂੰ ਗੱਲਾਂ ਸੁਣਨ ਨਹੀਂ ਰਹੀਆਂ ਹੋਣੀਆਂ, ਕਿਉਂਕਿ ਟਰੈਕਟਰ ਦੀ ਆਵਾਜ਼ ਕਾਰਨ ਨਾ ਆਵਾਜ਼ ਨਹੀਂ ਆਉਂਦੀ ਹੋਣੀ। ਰੇਟ ਦਾ ਰੇਟ ਹੋ ਰਿਹਾ ਹੈ ਹੁਣ।
ਚੱਲ ਓਏ।
ਚਲੋ ਬਈ, ਲੈਣਾ ਨਹੀਂ ਜੀ। ਲੋ ਜੀ, ਮੈਂ ਹੁਣ ਨਾ ਅੰਦਰ ਆ ਗਈ ਤੇ ਬਾਹਰ ਹਵਾ ਵੀ ਹੁਣ ਬਹੁਤ ਚੱਲ ਰਹੀ ਹੈ। ਬਾਹਰ ਨੇਰੀ, ਕੱਲ ਨੇਰੀ ਝੱਖੜ ਤੂਫਾਨ ਇੰਨਾ ਆਇਆ, ਕੋਈ ਅੰਤ ਨਹੀਂ। ਤੇ ਆਪਾਂ ਕੱਲ ਰਾਤ ਲਾਈਵ ਵੀ ਆਏ ਸੀਗੇ, ਆਪਣੀ ਮੇਰੀ ਵੀਡੀਓ ਦਾ ਪਹਿਲਾ ਲਾਈਵ ਸੀਗਾ, ਬਸ ਸਾਡੀ ਜ਼ਿੰਦਗੀ ਦਾ ਹੀ ਸਮਝੋ ਪਹਿਲਾ ਲਾਈਵ ਸੀਗਾ। ਤੇ ਬਹੁਤ ਵਧੀਆ ਲੱਗਿਆ ਸਾਨੂੰ ਲਾਈਵ ਆ ਕੇ, ਹਨਾ। ਤੇ ਅੱਗੇ ਤੇ ਨਾ ਮੈਂ ਪੂਰੀ ਕੋਸ਼ਿਸ਼ ਕਰਿਆ ਕਰੂੰਗੀ, ਜਦ ਵੀ ਲਾਈਵ ਆਇਆ ਕਰੂੰਗੇ ਨਾ, ਮੈਂ ਤੁਹਾਨੂੰ ਇੱਕ ਦਿਨ ਪਹਿਲਾਂ, ਦੋ ਦਿਨ ਪਹਿਲਾਂ ਦੱਸ ਦਿਆ ਕਰੂੰਗੀ ਵੀ ਕੱਲ੍ਹ ਨੂੰ ਅਸੀਂ ਲਾਈਵ ਹੋਣਾ, ਹਨਾ। ਮੈਂ ਪਹਿਲੀ ਵਾਰੀ ਆਈ ਤੀ, ਮੈਨੂੰ ਥੋੜੀ ਜਿਹੀ ਨਰਵਸ ਜਿਹੀ ਹੋ ਰਹੀ ਸੀ, ਡਰ ਵੀ ਲੱਗ ਰਿਹਾ ਤਾਂ, ਹਨਾ, ਬਹੁਤ।
ਲਓ ਜੀ, ਇੱਧਰ ਅਬੂ ਵੜ ਗਿਆ ਰਸੋਈ 'ਚ ਅਤੇ ਅਬੂ ਨਾ ਹਰੇਕ ਜਿਹੜੀ ਵੀ ਛੋਟੀ ਛੋਟੀ ਕਾਲੀ ਕੋਈ ਚੀਜ਼ ਹੋਊਗੀ, ਚਾਹੇ ਧਾਗਾ ਹੋਵੇ, ਕੋਈ ਵੀ ਕਾਲਾ ਦਾਣਾ ਹੋਵੇ, ਬੀਜ ਹੋਵੇ, ਹੈ ਨਾ, ਉਹ ਤੋਂ ਬਹੁਤ ਜ਼ਿਆਦਾ ਡਰਦਾ ਏ। ਅਤੇ ਨਾ ਇਹ ਰਸੋਈ 'ਚ ਵੜ ਕੇ ਨਾ ਬਾਰ ਬਾਰ ਨਾ ਸਿਲੰਡਰ ਦੇ ਉਹਨੂੰ ਹੱਥ ਲਾ ਰਿਹਾ ਤਾ। ਫਿਰ ਮੇਰੇ ਦਿਮਾਗ 'ਚ ਆਈਡੀਆ ਆਇਆ ਵੀ ਇਹ ਚੀਕੂ ਦੇ ਬੀਜਾਂ 'ਤੇ ਨਾ ਬਹੁਤ ਡਰਦਾ ਏ। ਜੇ ਬੀਜ ਪਿਆ ਹੋਵੇ ਚੀਕੂ ਦਾ ਕਿਤੇ ਵੀ, ਜਦੇ ਉੱਥੇ ਹੀ ਡਰ ਜਾਂਦਾ ਏ, ਅੱਗੇ ਵੱਧਦਾ ਹੀ ਨਹੀਂ ਹੈਗਾ, ਬਾਊ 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 ਕਰਨ ਲੱਗ ਜਾਂਦਾ ਏ। ਮੈਂ ਨਾ ਸਾਰੇ ਚੀਕੂ ਦੇ ਬੀਜ ਇਕੱਠੇ ਕਰਕੇ ਨਾ ਮੈਂ ਕੀ ਕਰਿਆ, ਅਸੀਂ ਰਸੋਈ 'ਚੋਂ ਬਾਹਰ ਨਿਕਲ ਗਏ ਅਤੇ ਅਸੀਂ ਇਹਨੂੰ ਚੜਾਈ ਗਏ ਵੀ ਅਬੂ ਅਸੀਂ ਟੀਂ 'ਚ ਜਾ ਰਹੇ ਹਾਂ, ਟੀਂ 'ਚ ਜਾ ਰਹੇ ਹਾਂ। ਬੀਜ ਮੈਂ ਸਾਰੇ ਲਾਈਨ 'ਚ ਸਜਾ ਤੇ। ਆਹ ਦੇਖੋ, ਰਸੋਈ ਦੇ ਬਾਹਰ ਲਾਈਨ 'ਚ ਲਾਏ ਹੋਏ ਆ ਬੀਜ ਚਾਰ ਪੰਜ। ਅਤੇ ਮੈਂ ਇਹਨੂੰ ਕਿਹਾ ਵੀ ਤੂੰ ਬਾਹਰ ਆ ਜਾ ਅਬੂ, ਟੀਂ 'ਚ ਜਾਣਾ। ਜਦ ਇਹ ਕੋਲ ਆਏ ਕਰੇ ਬੀਜਾਂ ਦੇ, ਜਦੇ ਫੇਰ ਪਿੱਛੇ ਹਟ ਜਾਇਆ ਕਰੇ ਵੀ ਬਾਊ ਬਾਊ ਬੋਲੇ ਕਰੇ। ਇਹ 'ਚ ਨਾ ਆਵਾਜ਼ ਨਹੀਂ ਆਈ ਹੈਗੀ, ਨਹੀਂ ਤਮਾਸ਼ੇ ਸਾਡੇ ਬਹੁਤ ਲੱਗ ਰਹੇ ਸੀਗੇ ਇਹਦੇ ਨਾਲ। ਆਵਾਜ਼ ਬਿਲਕੁਲ ਨਹੀਂ ਆਈ ਹੈਗੀ ਇਹ 'ਚ, ਜਦ ਮੈਂ ਬਾਅਦ 'ਚ ਚੈੱਕ ਕੀਤੀ। ਜਦ ਇਹ ਫੇਰ ਡਰ ਜਿਆ ਕਰੇ, ਫਿਰ ਅਸੀਂ ਕਿਹਾ ਕਰੇ ਵੀ ਆ ਜਾ ਆ ਜਾ, ਅਸੀਂ ਇਹਨੂੰ ਹਿੰਮਤ ਦਿਆ ਕਰੀਏ ਵੀ ਅਬੂ ਆ ਜਾ ਆ ਜਾ, ਅਸੀਂ ਟੀਂ 'ਚ ਜਾ ਰਹੇ ਹਾਂ, ਜਾ ਰਹੇ ਹਾਂ। ਅਸੀਂ ਬਾਰ ਬਾਰ ਬੀਬੀ ਵੀ ਦੂਰ ਬੈਠੀ ਕਰੀ ਜਾਵੇ ਵੀ ਨਿਕਲਿਆ ਨਿਕਲਿਆ, ਪਰ ਇਹ ਪਤੰਦਰ ਉੱਥੋਂ ਨਾ ਲਾਈਨ ਤੋਂ ਬਾਹਰ ਅੱਗੇ ਨਾ ਵਧਿਆ। ਕਹਿੰਦਾ ਜਦੇ ਕਰਨ ਲੱਗ ਜੇ ਬੂ ਬੂ ਬੂ। ਇਹ ਕਿਉਂਕਿ ਨਾ ਇਹ ਕਾਲੀ ਕੋਈ ਚੀਜ਼ ਹੋਵੇ ਇਹ ਡਰਦਾ ਬਹੁਤ ਜ਼ਿਆਦਾ ਹੈ ਇਹ। ਅਤੇ ਇਹਨੂੰ ਬਸ ਬਾਰ ਬਾਰ ਇਹਨੂੰ ਉਹ ਕਰੀ ਗਏ ਵੀ ਬਾਹਰ ਆ ਜਾ, ਬਾਹਰ ਕੱਢਣ ਦੀ ਕੋਸ਼ਿਸ਼ ਕਰਨ ਵੀ ਆ ਰਹੇ ਤੇ ਵੀ ਉਂਗਲੀ ਫੜ ਕੇ ਇਹਨੂੰ ਬਾਹਰ ਕੱਢ ਦਈਏ, ਪਰ ਮੈਂ ਬਾਰ ਬਾਰ ਰੋਕੀ ਗਈ ਵੀ ਨਹੀਂ, ਕਿਸੇ ਨੇ ਇਹਨੂੰ ਉਂਗਲੀ ਫੜ ਕੇ ਬਾਹਰ ਨਹੀਂ ਕੱਢਣਾ ਹੈਗਾ। ਇਹ ਵੀ ਉਂਗਲੀ ਫੜ ਕੇ ਤਾਂ ਨਿਕਲ ਰਿਹਾ ਤਾਂ ਫਿਰ ਇਹਨੂੰ ਨਾ ਬਾਹਰ ਇੰਸਟਰਕਸ਼ਨ ਦਈਆਂ ਜਾ ਰਹੀਆਂ ਤੀਆਂ ਵੀ ਤੂੰ ਹੌਲੀ ਦੇ ਕੇ ਇੱਥੇ ਪੈਰ ਧਰ ਲੈ, ਇੱਥੇ ਪੈਰ ਧਰ ਲੈ। ਆਹ ਦੇਖੋ ਧਿਆਨ ਨਾਲ, ਫਿਰ ਇੱਕੋ ਲਖਤ ਛਾਲ ਮਾਰ ਕੇ ਆਉਂਦਾ, ਦੇਖਿਓ ਹੁਣ ਧਿਆਨ ਨਾਲ ਚੈੱਕ ਕਰਿਓ। ਇਹ ਇੱਕ ਪਹਿਲਾਂ ਇੱਕ ਪੈਰ ਧਰਦਾ, ਫਿਰ ਇੱਕੋ ਲਖਤ ਉਹ ਦੇਖੋ ਭੱਜਿਆ ਆਉਂਦਾ ਹੈ। ਸਾਨੂੰ ਸਾਰੇ ਬਹੁਤ ਹੱਸੇ ਇਹਦੀ ਆਹ ਦੇਖ ਕੇ ਹਰਕਤਾਂ ਵੀ ਅੱਜ ਦੇ ਬਾਅਦ ਰਸੋਈ 'ਚ ਨਹੀਂ ਵੜੂਗਾ। ਅਤੇ ਇੱਧਰ ਮੈਂ ਖਾਣ ਲੱਗੀ ਜੀ ਰੋਟੀ ਅਤੇ ਅਗਲਾ ਦਿਨ ਅਗਲੀ ਸਵੇਰ ਹੋ ਗਈ ਅਤੇ ਅੱਜ ਆਪਣੀ ਸਿੱਧੀ ਸਾਦੀ ਰੋਟੀ, ਦਹੀਂ, ਮੱਖਣੀ, ਅਚਾਰ, ਪਰੌਂਠਾ ਨਾਲ ਪਿਆਜ਼। ਅੱਜ ਆਪਣੀ ਸਾਦੀ ਰੋਟੀ ਹੈ ਬਿਲਕੁਲ, ਅਤੇ ਆਪਾਂ ਅੱਜ ਇਹੀ ਛਕਾਂਗੇ ਸਵੇਰ ਦੀ ਰੋਟੀ।
ਲਓ ਜੀ, ਅਸੀਂ ਆ ਗਏ ਰਾਵੀ ਉਹਨਾਂ ਦੇ ਘਰੇ ਤੇ ਰੋਟੀ ਪਾਣੀ ਆਪਣਾ ਸਵੇਰ ਦਾ ਖਾ ਪੀ ਕੇ ਚਾਹ ਕਰਕੇ ਫਿਰ ਮੈਂ ਇੱਧਰ ਨੂੰ ਆ ਗਈ ਰਾਵੀ ਉਹਨਾਂ ਦੇ। ਮੈਂ ਕਿਹਾ ਚੱਲ ਅੱਜ ਯੂਵੀ ਨੂੰ ਛੁੱਟੀ ਵੀ ਹੈ, ਕਿਉਂਕਿ ਯੂਵੀ ਨਾ ਸਵੇਰ ਦਾ ਲੈਪਟਾਪ ਲਾਈ ਬੈਠਾ ਏ ਤੇ ਅੱਖਾਂ ਸਜਾਈ ਬੈਠਾ ਏ। ਹਰਪ੍ਰੀਤ ਦੇਖ ਲਓ ਪੂਰਾ ਐਕਟਿਵ, ਕਹਿੰਦਾ ਜੇ ਮੈਨੂੰ ਛੁੱਟੀ ਹੁੰਦੀ ਹੈ। ਮੈਂ ਕਿਹਾ ਤੂੰ ਆਪ ਉੱਠ ਜਾਂਦਾ ਸਵੇਰੇ ਜਲਦੀ? ਮੈਨੂੰ ਪੁੱਛਿਆ, ਕਹਿੰਦਾ ਨਾ, ਮੈਂ ਮੇਰੀ ਮੰਮੀ ਠਾਲ ਦਿੰਦੀ ਹੁੰਦੀ ਆ। ਮੈਨੂੰ ਲੱਗਿਆ ਵੀ ਚੱਲ ਆਪ ਉੱਠ ਜਾਂਦਾ ਹੋਣਾ ਵੀ ਸਵੇਰੇ ਜਿਵੇਂ ਮੰਮੀ ਯੋਗਾ ਕਰਦੀ, ਐਕਸਰਸਾਈਜ਼ ਆਪ ਵੀ ਕਰਦਾ ਹੋਣਾ।
ਹਾਂ ਹਾਂ
ਕਹਿੰਦਾ ਮੰਮੀ ਠਾਲ ਦਿੰਦੀ। ਮੈਂ ਕਿਹਾ ਚੱਲ ਆਹ ਤਾਂ ਵਧੀਆ ਗੱਲ ਆ, ਸਵੇਰੇ ਚਾਹੇ ਛੁੱਟੀ ਹੋਵੇ ਕੁਛ ਹੋਵੇ ਸਵੇਰੇ ਉੱਠਣਾ ਚਾਹੀਦਾ।
ਹਾਂ, ਉੱਠ ਖੜਦਾ ਤਾਂ।
ਮੈਂ ਕਿਹਾ ਆਹ ਦੇਖ ਲੈ, ਜਿੱਦ ਉੱਠਿਆ ਵੀ ਲੇਟ ਹੈ, ਬੈਠਾ ਵੀ ਜਿੱਦਾਂ ਲੈਪਟਾਪ ਲਾ ਕੇ ਆ।
ਹਾਂ, ਸੁਸਤੋ।
ਖੁਦ ਉੱਠਿਆ ਤੀ ਮੈਂ ਮੈਂ ਅੱਖਾਂ ਤਾਂ ਖੁੱਲੀਆਂ ਪਈ ਤੀਆਂ ਮੇਰੀਆਂ।
ਹਾਂ, ਮੈਂ ਸਾਢੇ ਅੱਠ ਹੋਏ ਵੇ ਤੇ।
ਇਹਦੀ ਆਵਾਜ਼ 'ਚ ਹਲੇ ਵੀ ਨੀਂਦ ਆ।
ਨੀਂਦ ਹੈ ਇਹਦੀ ਆਵਾਜ਼ ਚ।
ਇਹਨੂੰ ਨੇ ਸੋਣਾ ਏ।
ਹਾਂ, ਬਸ ਇਹਨੂੰ ਬਸ ਹੁਣ ਇਹਦਾ ਲੈਪਟਾਪ ਬੰਦ ਕਰ ਦੇਣਾ, ਚਾਹੇ ਕਮਰੇ 'ਚ ਖਾਲੀ ਬੈਠਾ ਰਹੇ, ਅੱਖਾਂ ਖੋਲ ਕੇ ਬੈਠਾ ਰਹੇ ਬਸ।
ਹਾਂ, ਨਾ ਬਾਹਰ ਵਿਹੜੇ 'ਚ ਖੇਡਣ ਅਬੂ ਨਾਲ ਸਿੱਖ।
ਜਾਂਦਾ ਹੀ ਨਹੀਂ। ਮੈਂ ਮੈਂ ਦੋ ਵਾਰੀ ਕਹਿ ਲਿਆ ਇਹਨੂੰ, ਮੈਂ ਕਿਹਾ ਜਾ ਜਿੰਦ ਦੇ ਜਾਇਆ, ਜਿੰਦ ਦੇ ਇੱਧਰ ਵੀ ਨਹੀਂ ਆਂਦਾ।
ਹਾਂ
ਮੈਂ ਕਿਹਾ ਹਰਪ੍ਰੀਤ ਦੇ ਜਾਇਆ, ਨਿਕਲ ਗਿਆ ਬਾਹਰ, ਇੱਕ ਮਿੰਟ ਬਾਅਦ ਵਾਪਸ ਫੇਰ ਭੱਜਿਆ ਆਇਆ, ਕਹਿੰਦਾ ਮੈਂ ਟੀਵੀ
ਹਾਂ,
ਮੇਰੇ ਕੋਲ ਤਾਂ ਆਇਆ ਨਹੀਂ ਜੀ।
ਲਾਨਾ। ਆਇਆ ਨਹੀਂ, ਮੈਨੂੰ ਇੰਨਾ ਦਾ ਪਤਾ ਲੱਗ ਗਿਆ ਤੇਰੇ ਕੋਲ ਗਿਆ ਨਹੀਂ ਇਹ।
ਮੰਮਾ, ਮੈਂ ਤਾਂ ਖੁਦ ਗਿਆ ਤੀ ਨਾ ਬਾਹਰ ਅਬੂ ਨਾਲ ਖੇਡਣ, ਤੁਹਾਨੇ ਕਿੱਥੇ ਭੇਜਿਆ ਤੀ?
ਫਿਰ ਆਬੂ ਕਿੱਥੇ ਦਾ ਉੱਥੇ? ਆਬੂ ਤਾਂ ਹੈ ਹੀ ਨਹੀਂ।
ਮੈਨੂੰ ਕਿਹੜਾ ਪਤਾ ਤੀ, ਮੈਨੂੰ ਕਿਹੜਾ ਪਤਾ ਤੀ।
ਉਹ ਬਾਹਰ ਬੈਠੀ ਪਈ ਆ।
ਮੈਂ ਮੈਂ ਤਾਂ ਹੀ ਤਾਂ ਇਹਨੂੰ ਕਿਹਾ, ਮੈਂ ਕਿਹਾ ਜਾ ਹਰਪ੍ਰੀਤ ਨਾਲ ਖੇਡਿਆ, ਖੇਡ
ਹਾਂ,
ਝੂਠ ਬੋਲ ਰਿਹਾ ਹੈ।
ਕੇ ਇਹਨੂੰ। ਮੈਂ ਇਹਨੂੰ ਕਹਿੰਨੀ, ਕਿੰਨੀ ਵਾਰ ਕਹਿੰਦੀ ਹੁੰਦੀ ਆ ਵੀ ਇਹਦੇ ਕੋਲ ਜਾ ਕੇ ਨਾ ਪਟਕਾ ਨਾ ਹਾਂ ਪਰਨਾ ਪੱਗ ਵੀ ਸਿੱਖਿਆ ਬੰਨਣਾ, ਉਹ ਨਹੀਂ ਸਿੱਖਦਾ।
ਸਹੀ ਗੱਲ ਆ, ਯੂ ਵੀ ਤੂੰ ਸਿੱਖੇਗਾ ਤਾਂ ਹੀ ਸਿੱਖਿਆ ਕਰ।
ਸਿੱਖ ਨਾ, ਉਹ ਵੀ ਨਹੀਂ ਸਿੱਖਣਾ। ਬਸ ਲੈ ਟੀਵੀ ਚਾਹੀਦਾ ਉਹ ਸਾਰੇ, ਫਿਰ ਜਾਂ ਕੋਈ ਦੇਖ ਲੈਂਦਾ ਹੁੰਦਾ ਫਿਰ ਕਮੈਂਟ ਵੀ ਕਰਦੇ ਨੇ ਵੀ ਯੂਵੀ ਨੂੰ ਘੱਟ ਦੇਖਣ ਦਿਆ ਕਰੋ।
ਉਹੀ ਦਿਮਾਗ ਪਰ ਬੱਚੇ ਤੇ ਲੋਡ ਪੈਣ ਲੱਗ ਜਾਂਦਾ।
ਇਹਦੇ ਦਿਮਾ ਇਹਦੇ ਤਾਂ ਬਹੁਤ ਪੈਂਦਾ, ਗੁੰਮ ਹੋ ਗੁੰਮ ਰਹਿਣ ਲੱਗ ਗਿਆ, ਬੋਲਦਾ ਨਹੀਂ ਕਿਸੇ ਨਾਲ।
ਚੱਲ ਕੋਈ ਨਾ, ਬਿਸਕੁਟ ਖਾ ਲਾ, ਛੱਡ ਗੁੱਸਾ, ਛੱਡ ਗੁੱਸਾ।
ਬਿਸਕੁਟ ਖਾ ਲੈ ਮਿੱਠਾ। ਬਈ ਰਾਤ ਇਹਨੂੰ ਜ਼ਰੂਰ ਉਹ ਛਿੜਿਆ ਮੈਨੂੰ ਰਾਤ, ਮੈਨੂੰ ਕਹੀ ਜਾਵੇ ਮਿੱਠਾ ਦੇ ਦੋ, ਮਿੰਟ ਕੁ ਬਾਅਦ ਆ ਜਾਏਗਾ ਮਿੱਠਾ ਦੇ ਦੋ। ਤੀਜੀ ਵਾਰ ਤਾਂ ਫਿਰ ਛਿੱਤਰ ਖਾ ਕੇ ਹੀ ਗਿਆ। ਫਿਰ ਮੈਂ ਚੀਕੂ ਦੇ ਦੋ ਤਿੰਨ ਚੀਕੂ ਖਾ ਗਿਆ।
ਕੈਮਰਾਮੈਨ ਬਿਸਕੁਟ, ਬਹੁਤ ਬੇਇੱਜ਼ਤੀ ਹੋ ਗਈ।
ਬਿਸਕੁਟ ਖਾਓ।
ਬਾਲੀ ਬੇਇੱਜ਼ਤੀ ਹੋ ਗਈ।
ਖਾ ਲੈ ਬਿਸਕੁਟ। ਚਲੋ ਜੀ, ਆਪਣਾ ਨਾ ਆਪਾਂ ਵਲੌਗ ਦਾ ਹੁਣ ਐਂਡ ਕਰਨਾ ਹੈ। ਇਹ ਜਿਹੜਾ ਮੈਂ ਵਲੌਗ ਬਣਾਇਆ ਹੈ ਨਾ, ਦੋ ਤਿੰਨ ਦਿਨ ਦਾ ਨਾ ਤਿੰਨ ਦਿਨ ਦਾ, ਸੌਰੀ, ਤੀਜਾ ਝੂਠ, ਤਿੰਨ ਦਿਨ ਦਾ ਨਹੀਂ ਆਪਾਂ ਬੋਲ ਸਕਦੇ, ਦੋ ਦਿਨ ਦਾ ਕਵਰ ਕੀਤਾ, ਕਿਉਂਕਿ ਕੱਲ ਮੈਂ ਵੀਡੀਓ ਪਾਈ ਨਹੀਂ ਹੈਗੀ। ਅੱਜ ਮੈਂ ਵੀਡੀਓ ਪਾਈ ਆ ਤੇ ਕੱਲ ਮੈਂ ਪਾਈ ਨਹੀਂ, ਇਸ ਕਰਕੇ ਮੈਂ ਥੋੜਾ ਥੋੜਾ ਦੋ ਦਿਨ ਦੀਆਂ ਕਲਿੱਪਾਂ ਲੈ ਲਈਆਂ। ਮਤਲਬ ਫਿਰ ਮੈਂ ਥੋੜਾ ਅਲੱਗ ਜਿਹਾ ਬਣਾਇਆ, ਰੋਟੀ ਰੋਟੀ ਪਾਣੀ ਦਾ ਜਾਂ ਸਬਜ਼ੀ ਪਾਣੀ ਦਾ ਕੁਛ ਨਹੀਂ ਬਣਾਇਆ ਹੈਗਾ, ਕਿਉਂਕਿ ਮੈਨੂੰ ਐ ਵੀ ਚੱਲ ਰੋਜ਼ ਸੇਮ ਜਿਹਾ ਹੋ ਜਾਊਗਾ ਤੇ ਵੀ ਚੱਲ ਮੈਂ ਗੱਲਾਂ ਬਾਤਾਂ ਵੀ ਮੈਂ ਹੁਣ ਮੈਂ ਇਹ ਜਿਹੜਾ ਵਲੌਗ ਹੈ ਜ਼ਿਆਦਾ ਮੈਂ ਵੱਡਾ ਵੀ ਨਹੀਂ ਬਣਾ ਸਕੀ ਹੈਗੀ, ਕਿਉਂਕਿ ਮੇਰੇ ਨਾ ਮੈਂ ਜਿਹੜਾ ਤੁਹਾਨੂੰ ਗੱਲ ਕੀਤੀ ਹੋਈ ਸੀਗੀ ਵੀ ਮੈਂ ਛੋਟੇ ਵਲੌਗ ਬਣਾਇਆ ਕਰੂੰਗੀ, ਤਾਂ ਪਲੀਜ਼ ਸਾਰੀ ਵੀਡੀਓ ਦੇਖਿਆ ਕਰੋ, ਕਿਉਂਕਿ ਵੱਡੇ ਵਲੌਗ 'ਚ ਇੱਦਾਂ ਹੁੰਦਾ ਏ ਕੱਟ ਕੱਟ ਕੇ ਦੇਖਦਾ ਹੈ ਨਾ ਕੋਈ ਵੀ ਆ, ਚਾਹੇ ਮੈਂ ਵੀ ਆ, ਚਾਹੇ ਮੈਂ ਕਿਸੇ ਦੇ ਵਲੌਗਸ ਦੇਖਾਂ, ਕੱਟ ਕੱਟ ਕੇ ਹੀ ਦੇਖਦੀ ਹਾਂ, ਪੂਰਾ ਨਹੀਂ ਮੈਂ ਦੇਖ ਪਾਉਂਦੀ ਹੈਗੀ, ਕਿਉਂਕਿ ਆਪਾਂ ਚਾਹੇ ਇੱਕ ਫਿਲਮ ਹੋ ਗਈ, ਫਿਲਮਾਂ ਤਾਂ ਹੋਰ ਚੀਜ਼ਾਂ ਹੋ ਗਈਆਂ, ਉਹ ਆਪਾਂ ਪੂਰੀਆਂ ਦੇਖਾਂਗੇ, ਜਾਂ ਆਪਣੇ ਕੋਈ ਸੀਰੀਅਲ ਹੋ ਗਏ ਉਹ ਪੂਰੇ ਦੇਖਾਂਗੇ, ਪਰ ਆਹ ਜਿਹੜੇ ਵਲੌਗਸ ਹੁੰਦੇ ਆ ਇਹ ਆਪਾਂ ਸ਼ਾਰਟਕਟ ਦੇਖਦੇ ਹਾਂ ਵੀ ਮੁੱਦੇ ਵੀ ਜਿਹੜਾ ਥੰਬਨੇਲ, ਆਪਾਂ ਮੁੱਦੇ ਦੀ ਗੱਲ 'ਤੇ ਆ ਜਾਂਦੇ ਹਾਂ ਵੀ ਜਿਹੜਾ ਥੰਮ ਇੱਕ ਥੰਬਨੇਲ 'ਤੇ ਮੇਰੇ ਗੱਲ ਯਾਦ ਆਈ ਮੈਨੂੰ ਨਾ, ਜਦ ਮੈਂ ਮੈਂ ਹੋ ਗਏ ਮੇਰੇ ਵੀਹ ਵੀਹ ਪੱਚੀ ਦਿਨ ਦੀ ਗੱਲ ਆ, ਮੈਂ ਨਾ ਥੰਬਨੇਲ ਇੱਦਾਂ ਦੇ ਲਿਖੇ ਸੀਗੇ ਵੀ ਵੀਡੀਓ 'ਚ ਮੈਂ ਉਹਨਾਂ ਦਾ ਜਵਾਬ, ਵੀਡੀਓ 'ਚ ਮੈਂ ਦੱਸਦੀ ਸੀਗੀ ਸਾਰਾ ਕੁਛ ਜੋ ਥੰਬਨੇਲ 'ਤੇ ਲਿਖਿਆ ਹੁੰਦਾ ਤਾਂ ਉਹ ਵੀਡੀਓ 'ਚ ਵੀ ਦੱਸਦੀ ਸੀ, ਹੈ ਨਾ। ਮੈਨੂੰ ਨਾ ਵੀ ਕਮੈਂਟ ਆਉਂਦੇ ਸੀਗੇ ਵੀ ਤੁਸੀਂ ਨਾ ਥੰਬਨੇਲ 'ਤੇ ਕੁਛ ਹੋਰ ਲਿਖਿਆ, ਥੰਬਨੇਲ ਤੁਸੀਂ ਗਲਤ ਲਿਖਿਆ, ਇਹੋ ਜਿਹਾ ਥੰਬਨੇਲ ਨਾ ਲਿਖਿਆ ਕਰੋ, ਹੈ ਨਾ। ਬਈ ਜਿਹੜਾ ਥੰਬਨੇਲ ਲਿਖਦਾ ਨਾ ਉਹਨੂੰ ਸਾਰਾ ਕੁਛ ਪਤਾ ਹੁੰਦਾ ਹੈ, ਹੈ ਨਾ। ਔਰ ਵੀਡੀਓ 'ਚ ਜੋ ਕੁਛ ਮੈਂ ਬੋਲਦੀ ਹਾਂ, ਚਾਹੇ ਮੈਂ ਚਾਹੇ ਕੋਈ ਵੀ ਯੂਟਿਊਬਰ ਹੈ ਨਾ, ਉਹ ਬਹੁਤ ਸੋਚ ਸਮਝ ਕੇ ਬੋਲਦਾ ਹੈ ਵੀਡੀਓ 'ਚ, ਵੀ ਪਤਾ ਹੁੰਦਾ ਵੀ ਸਾਰੇ ਦੇਖਣਗੇ, ਵੀ ਆਪਾਂ ਕਿੰਨੀ ਕੁ ਗੱਲ ਬੋਲਣੀ ਹੈ, ਕਿੰਨੀ ਕੁ ਗੱਲ ਕਰਨੀ ਹੈ, ਹੈ ਨਾ, ਸਾਰਾ ਕੁਛ। ਆਪਾਂ ਥੰਬਨੇਲ, ਚਲੋ ਥੰਬਨੇਲ ਆਪਣਾ ਚ ਆਪਾਂ ਚੜ੍ਹਵਾਂ ਜਿਹਾ ਜ਼ਰੂਰ ਲਿਖ ਦਿੰਦੇ ਹਾਂ, ਉਹ ਤਾਂ ਕਰਕੇ ਲਿਖਦੇ ਆ ਕਿਉਂਕਿ ਉਹ ਤਾਂ ਕਰਕੇ ਲਿਖਦੇ ਆ ਕਿਉਂਕਿ ਜਿਹੜੇ ਆਪਣੇ ਵਰਗੇ ਹੁੰਦੇ ਆ, ਚਾਹੇ ਮੈਂ ਵੀ ਹਾਂ, ਮੈਂ ਵੀ ਕਿਸੇ ਦਾ ਵਲੌਗ ਦੇਖਦੀ ਹਾਂ ਨਾ, ਜੇ ਕਿਸੇ ਦਾ ਚੜ੍ਹਵਾਂ ਜਾਂ ਥੰਬਨੇਲ ਹੋਊਗਾ ਪਹਿਲਾਂ ਥੰਬਨੇਲ 'ਤੇ ਜਾਊਂਗੀ। ਹੁਣ ਤੁਸੀਂ ਵੀ ਮੈਂ ਵੀ ਤਾਂ ਹੁਣ ਤੁਹਾਡੇ ਚੋਂ ਹੀ ਹਾਂ ਜਿਹੜੇ ਦੇਖ ਰਹੇ ਨੇ ਸਾਰੇ ਵਲੌਗਸ ਨਾ, ਮੈਂ ਵੀ ਤੁਹਾਡੇ ਚੋਂ ਹੀ ਹਾਂ। ਤੁਸੀਂ ਵੀ ਜੇ ਵਲੌਗ ਦੇਖੋਗੇ, ਜੇ ਕੋਈ ਹਿੱਟ ਜਾਂ ਜਿਹੜਾ ਹਿੱਟ 'ਚ ਥੰਬਨੇਲ ਚੜ੍ਹਵਾਂ ਜਾਊਗਾ, ਤੁਸੀਂ ਉਹਦੇ ਹੀ ਜਾਓਗੇ। ਹੁਣ ਉਹ ਜਿਹੜਾ ਥੰਬਨੇਲ ਹੁੰਦਾ ਨਾ, ਉਹਦਾ ਜਵਾਬ ਵੀਡੀਓ 'ਚ ਦਿਆ ਜਾਂਦਾ ਏ, ਔਰ ਮੈਂ ਸੋਚ ਸਮਝ ਕੇ ਦਿੰਦੀ ਹੈ, ਹੈ ਨਾ। ਪਰ ਕਈਆਂ ਨੂੰ ਕੀ ਹੁੰਦਾ ਵੀ ਥੰਬਨੇਲ ਹੀ ਗਲਤ ਲੱਗਦਾ ਏ। ਹੁਣ ਤੁਸੀਂ ਜਾਂਦੇ ਥੰਬਨੇਲ ਤੋਂ ਕੀ ਕਰੇ ਬੰਦਾ। ਹੁਣ ਹੁਣ ਮੈਂ ਨਾ ਆ ਦੋ ਤਿੰਨ ਚਾਰ ਦਿਨ ਹੋ ਗਏ, ਮੈਂ ਨਾ ਦੋ ਤਿੰਨ ਯੂਟਿਊਬਰਾਂ ਦੀਆਂ ਵਿਚਾਰੇ, ਚਲੋ ਉਹਨਾਂ ਨੇ ਸ਼ੁਰੂਆਤ ਕੀਤੀ, ਉਹਨਾਂ ਨੂੰ ਵਿਊਜ਼ ਬਹੁਤ ਘੱਟ ਆਉਂਦੇ ਨੇ, ਜਿਵੇਂ ਮੰਨ ਲਓ ਦੋ ਢਾਈ ਸੌ ਬਸ ਇੱਦਾਂ ਜੇ, ਹੈ ਨਾ। ਸ਼ੁਰੂਆਤ 'ਚ ਮੈਨੂੰ ਵੀ ਦੋ ਢਾਈ ਸੌ ਆਈਆਂ, ਮੈਂ ਵੀ ਥੋੜ੍ਹੀ ਜਿਹੀ ਮਿਹਨਤ ਕਰਕੇ ਬਸ ਇੱਥੇ ਤੱਕ ਹੀ ਪਹੁੰਚੀ ਹਾਂ। ਥੋੜ੍ਹੀ ਜਿਹੀ ਮੇਰਾ ਮਤਲਬ ਹਜੇ ਥੋੜ੍ਹੀ ਜਿਹੀ ਅੱਗੇ ਪਹੁੰਚੀ ਆ, ਹਜੇ ਉੱਥੇ ਤੱਕ ਤਾਂ ਪਹੁੰਚੀ ਹੀ ਨਹੀਂ। ਮੈਂ ਨਾ ਦੋ ਤਿੰਨ ਯੂਟਿਊਬਰਾਂ ਦੇ ਸ਼ਾਇਦ ਤੁਸੀਂ ਦੇਖ ਦੇਖ ਵੀ ਲਏ ਹੋਣੇ, ਕਿਉਂਕਿ ਉਹਨਾਂ ਦੀ ਵੀਡੀਓਜ਼ ਵਾਇਰਲ ਹੋਈ ਤੀਆਂ। ਇੱਕ ਨਾ ਕਿਸੇ ਇੱਕ ਨਾ ਯੂਟਿਊਬਰ ਦਾ ਉਹਨਾਂ ਨੇ ਥੰਬਨੇਲ ਪਾਤਾ, ਬਸ ਇੱਕੋ ਯੂਟਿਊਬਰ ਦਾ ਥੰਬਨੇਲ ਪਾਉਂਦਾ ਹਰ ਕੋਈ, ਹਰ ਕੋਈ ਯੂਟਿਊਬਰ ਉਹਨਾਂ ਦਾ ਹੀ ਪਾਉਂਦਾ ਏ। ਜੇ ਮੈਂ ਨਾਮ ਲਵਾਂਗੀ ਤੁਸੀਂ ਕਹੋਗੇ ਤੁਸੀਂ ਵੀ ਵਿਊ ਲੈ ਰਹੇ ਹੋ, ਪਰ ਮੈਂ ਉਹਨਾਂ ਦਾ ਕੋਈ ਥੰਬਨੇਲ ਨਹੀਂ ਲਗਾਉਂਦੀ ਹੈਗੀ, ਸੌਰੀ। <laughs> ਪਰ ਮੈਂ ਥੰਬਨੇਲ ਨਹੀਂ ਲਾਣੀ, ਜੋ ਵੀ ਮਿਹਨਤ ਕਰਨੀ ਅਸੀਂ ਆਪਣੀ ਕਰਨੀ ਹੈ। ਉਹ ਯੂ ਵੀ ਪੁੱਛ ਰਿਹਾ ਮੰਮਾ ਕੌਣ ਆ? ਹੈਗੀ ਹੈ ਪੁੱਤ, ਕਿਉਂਕਿ ਮੈਂ ਨਾ ਮੈਂ ਨਾ ਉਹਨਾਂ ਦੇ ਵਲੋਗਸ ਨਹੀਂ ਦੇਖਦੀ ਹੈਗੀ, ਘੱਟ ਵੱਧ ਹੀ ਦੇਖਦੀ ਹਾਂ, ਇੰਨੇ ਨਹੀਂ ਮੈਂ ਉਹਨਾਂ ਦੇ ਦੇਖਦੀ। ਮੈਨੂੰ ਤਾਂ ਦੋ ਤਿੰਨ ਪਸੰਦ ਨੇ, ਬਸ ਮੈਂ ਉਹਨਾਂ ਦੇ ਦੇਖਦੀ ਹਾਂ। ਉਹ ਪਿੰਡ ਪੰਜਾਬ ਦੇ ਵਾਲੇ ਨੇ ਹੈ ਨਾ, ਅਤੇ ਉਹਨਾਂ ਨੇ ਨਾ ਦੋ ਤਿੰਨ ਯੂਟਿਊਬਰਾਂ ਨੇ ਉਹਨਾਂ ਦੀਆਂ ਵੀ ਥੰਬਨੇਲ ਲਾਇਆ, ਹਰ ਮੈਂ ਕਹਿ ਰਹੀ ਵੀਡੀਓ ਵਾਇਰਲ ਹੋਈਆਂ ਕੁਛ ਹੈ। ਹਰ ਕਈ ਤਾਂ ਲਿਖ ਵੀ ਦਿੰਦੇ ਨੇ, ਕਹਿੰਦੇ ਤੁਸੀਂ ਵਿਊ ਲੈਣ ਦੇ ਮਾਰੇ ਉਹਨਾਂ ਦੇ ਥੰਬਨੇਲ ਲਾਉਂਦੇ ਹੋ, ਵੀ ਤੁਹਾਡਾ ਕੀ ਲੈਣਾ। ਚਲੋ ਮੈਂ ਵੀ ਤੁਹਾਡੇ ਚੋਂ ਹੀ ਇੱਕ ਹੈ ਹੈ ਨਾ, ਵਿਊ ਲੈਣ ਲਈ ਹੀ ਅਗਲਾ ਥੰਬਨੇਲ ਲਗਾਉਂਦਾ ਹੈ। ਚਲੋ ਆਪਾਂ ਮੈਂ ਗਲਤ ਨਹੀਂ ਉਹਨਾਂ ਨੂੰ ਕਹਿ ਰਹੀ ਵੀ ਉਹ ਗਲਤ ਕਿਹਾ ਉਹਨਾਂ ਨੇ ਕੁਛ, ਪਰ ਥੰਬਨੇਲ ਆਏ ਜਿਹੇ ਹੁੰਦੇ ਨੇ ਵੀ ਬੰਦਾ ਭੱਜ ਕੇ ਵੀਡੀਓ ਦੇਖਦਾ। ਹੁਣ ਮੇਰੀ ਹਾਸੀ 'ਚ ਆਵਾਜ਼ ਸਹੀ ਨਹੀਂ ਆਈ ਹੋਣੀ। ਮੈਂ ਕਹਿ ਰਹੀ ਹਾਂ ਵੀ ਥੰਬਨੇਲ ਉਹ ਇਹੋ ਜਿਹੇ ਲਾਉਂਦੇ ਨੇ ਵੀ ਵੀਡੀਓ ਤੁਸੀਂ ਭੱਜ ਕੇ ਆਪ ਹੀ ਦੇਖੋਗੇ, ਜਦ ਮੈਂ ਵੀ ਤਾਂ ਤੁਹਾਡੇ ਨਾਲੇ ਭੱਜੂੰਗੀ ਫਿਰ ਵੀਡੀਓ ਦੇਖਣ। ਇਸ ਕਰਕੇ ਮੈਂ ਮੈਂ ਨਹੀਂ ਲਾਉਂਦੀ ਹੈਗੀ ਥੰਬਨੇਲ ਕਿਸੇ ਦਾ ਵੀ, ਮੈਨੂੰ ਕੀ ਲੋੜ ਹੈ। ਜਿੰਨੇ ਕੁ ਵਿਊ ਆਉਂਦੇ ਆ, ਘੱਟ ਆਉਂਦੇ ਆ, ਵੱਧ ਆਉਂਦੇ ਆ, ਆਪਾਂ ਆਪਣੇ ਸਿਰ 'ਤੇ ਲੈਣੇ ਆ ਹੈ ਨਾ। ਪਰ ਮੈਂ ਬਸ ਮੇਰੇ ਥੰਬਨੇਲ 'ਤੇ ਗੱਲ ਯਾਦ ਆ ਗਈ, ਮੈਂ ਤਾਂ ਕਰਤੀ। ਵੈਸੇ ਮੈਂ ਕੋਈ ਕਿਸੇ ਦੀ ਗੱਲ ਕਿਸੇ ਯੂਟਿਊਬ ਦੀ ਮੈਂ ਅੱਜ ਤੱਕ ਕੀਤੀ ਨਹੀਂ, ਯੂਟਿਊਬਰ ਦੀ ਨਾ ਮੈਂ ਕਦੇ ਕਰੂੰਗੀ ਹੈ ਨਾ। ਬਲਕਿ ਮੈਨੂੰ ਪਹਿਲਾਂ ਕਮੈਂਟ ਵੀ ਆਉਂਦੇ ਹੁੰਦੇ ਸੀਗੇ, ਜਾਂ ਕਿਸੇ ਦਾ ਵੀ ਕੋਈ ਗੱਲਬਾਤ ਵਾਇਰਲ ਹੋ ਜਾਂਦੀ ਸੀ ਹੈ ਨਾ, ਕੋਈ ਵੀ ਗੱਲਬਾਤ ਹੁੰਦੀ ਸੀਗੀ ਤਾਂ ਕਹਿੰਦੇ ਹੁੰਦੇ ਵੀ ਤੁਸੀਂ ਉਹਨਾਂ ਬਾਰੇ ਨਹੀਂ ਬੋਲੇ। ਮੇਰੀ ਮੈਨੂੰ ਕਿਸੇ ਦੀ ਲੋੜ ਨਹੀਂ ਹੈ ਨਾ ਬੋਲਣ ਦੀ। ਆਪਾਂ ਨੇ ਦੁਨੀਆਦਾਰੀ 'ਤੇ ਆਪਾਂ ਕੀ ਉਹ ਕਰਨਾ ਹੈ ਹੈ ਨਾ, ਕਿਸੇ ਦੀ ਲਾਈਫ 'ਚ ਕਿਆ ਹੋਇਆ ਆਪਾਂ ਨੂੰ ਕੀ ਲੈਣਾ ਹੈ ਨਾ। ਆਪਾਂ ਬੈਠੇ ਹਾਂ, ਆਪਣੀ ਲਾਈਫ 'ਚ ਕੋਈ ਦੁੱਖ ਸੁੱਖ ਆਉਂਦਾ ਆਪਾਂ ਨੂੰ ਕੋਈ ਕਹੂਗਾ, ਕੋਈ ਪੁੱਛੂਗਾ, ਕੋਈ ਆਪਣੇ ਬਾਰੇ ਬੋਲੂਗਾ? ਆਪਾਂ ਕਿਉਂ ਬੋਲੀਏ ਨਾ ਕਿਸੇ ਬਾਰੇ ਹੈ ਨਾ। ਤਾਂ ਕਰਕੇ ਬਸ ਆਪਾਂ ਵਲੋਗ ਨੂੰ ਲੰਬਾ ਨਾ ਖਿੱਚਦੇ ਹੋਏ, ਮੇਰਾ ਵਲੋਗ ਤੁਹਾਡਾ ਇੰਟਰਨੈਟ ਨੈਟ ਹੀ ਖਤਮ ਕਰਦੇ ਕਿਤੇ, ਆਪਾਂ ਇੱਥੋਂ ਹੀ ਐਂਡ ਕਰਦੇ ਹਾਂ। ਯੂਵੀ ਨੂੰ ਵੀ ਨੀਂਦ ਆ ਰਹੀ ਆ, ਤੇ ਅੱਜ ਦਾ ਵਲੋਗ ਸਾਡਾ ਇੱਥੇ। ਪਲੀਜ਼ ਚੈਨਲ ਨੂੰ ਜ਼ਰੂਰ ਜ਼ਰੂਰ ਜਲੂਲ ਬੋਲਣਾ ਕਿਤੇ ਐ ਬੋਲਣਾ ਸੀਗਾ ਮੇਰੇ ਮੇਰਾ ਉਹ ਵੀਡੀਓ ਜਲੂਲ ਜਲੂਲ ਦੇਖਣਾ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਹੈ ਨਾ। ਔਰ ਵੀ ਮਤਲਬ ਹਰ ਇੱਕ ਯੂਟਿਊਬਰ ਆ ਜਿਹੜਾ ਹੈ ਨਾ, ਖਾਸ ਕਰਕੇ ਜਿਹੜੇ ਵਿਚਾਰੇ ਗਰੀਬ ਘਰਾਂ ਤੋਂ ਉੱਠਦੇ ਨੇ ਹੈ ਨਾ, ਅਤੇ ਵਿਚਾਰੇ ਉਹ ਆਪਣਾ ਘਰ ਬਾਰ ਸਮਾਰਨ ਲਈ, ਸੋਹਣਾ ਚੱਲ ਦਾਲ ਰੋਟੀ ਦੋ ਟਾਈਮ ਦੀ ਖਾਣ ਲਈ ਹੈ ਨਾ, YouTube 'ਤੇ ਆਉਂਦੇ ਨੇ ਨਵੇਂ, ਹਰ ਇੱਕ ਦੀ ਹੈਲਪ ਜ਼ਰੂਰ ਕਰਿਆ ਕਰੋ, ਕਿਉਂਕਿ ਉਹਨਾਂ ਦੀ ਕੰਡੀਸ਼ਨ ਆਪਾਂ ਸਮਝ ਸਕਦੇ ਹਾਂ, ਹੈ ਨਾ। ਉਹਨਾਂ ਦੇ ਵਲੋਗਸ ਜ਼ਰੂਰ ਦੇਖਿਆ ਕਰੋ, ਮੈਂ ਤਾਂ ਪੱਕਾ ਦੇਖਦੀ। ਮੈਂ ਮੈਂ ਜ਼ਿਆਦਾਤਰ ਸੱਚੀ ਦੱਸਾਂ ਤੁਹਾਨੂੰ, ਮੈਂ ਦੱਸ ਦਿੰਦੀ ਹਾਂ, ਜ਼ਿਆਦਾਤਰ ਜਿਹੜੇ ਨਵੇਂ ਉੱਠਦੇ ਆ ਔਰ ਖਾਸ ਕਰਕੇ ਬਿਲਕੁਲ ਇਹ ਵਿਚਾਰੇ ਵੀ ਦਾ ਦੂਜਿਆਂ ਨੂੰ ਦੇਖ ਕੇ ਵਲੋਗ ਬਣਾਉਂਦੇ ਆ ਵੀ ਚਲੋ ਅਸੀਂ ਵੀ ਦਾਲ ਰੋਟੀ ਖਾਣ ਜੋਗੇ ਹੋ ਜਾਂਗੇ, ਵਧੀਆ ਆਪਣਾ ਘਰ ਬਾਰ ਸੰਭਾਲ ਲਾਂਗੇ, ਮੈਂ ਉਹਨਾਂ ਦੇ ਵਲੋਗਸ ਦੇਖਦੀ ਹਾਂ। ਜਦ ਉਹ ਵੀ ਵਾਇਰਲ ਹੋ ਜਾਂਦੇ ਨੇ, ਵਧੀਆ ਉਹ ਕਰਨ ਲੱਗ ਜਾਂਦੇ, ਮੈਂ ਉਹਨਾਂ ਦੇ ਵੀ ਛੱਡ ਦਿੰਦੀ ਹਾਂ। ਫਿਰ ਮੈਂ ਜਿਹੜੇ ਹੋਰ ਨਵੇਂ ਉੱਠਦੇ ਉਹਨਾਂ ਦੇ ਦੇਖਦੀ ਹਾਂ। ਵੀ ਆਪਣੇ ਹੈ ਨਾ ਵੀ ਉਹਨਾਂ ਨੂੰ ਸਪੋਰਟ ਦੀ ਜ਼ਰੂਰ ਜ਼ਰੂਰਤ ਹੁੰਦੀ ਹੈ, ਹੈ ਨਾ। ਉਹਨਾਂ ਨੂੰ ਵੀ ਸਪੋਰਟ ਕਰਿਆ ਕਰੋ ਵੱਧ ਤੋਂ ਵੱਧ, ਹੈ ਨਾ। ਜਿਹੜੇ ਆਪਣੇ ਵੀ ਜਿਵੇਂ ਹੁਣ ਕਈ ਫੈਮਲੀਆਂ 'ਚ ਨਾ ਜਿਹੜੇ ਵਧੀਆ ਖਾ ਪੀ ਰਹੇ ਨੇ, ਘਰ ਵਿੱਚ ਦੋ ਦੋ ਚਾਰ ਚਾਰ ਚੈਨਲ ਨੇ YouTube ਦਾ, ਵਾਧੂ ਕਮਾਉਂਦੇ ਨੇ, ਹੈ ਨਾ, ਉਹਨਾਂ ਨੂੰ ਉਹਨਾਂ ਦੀ ਚਾਹੇ ਘੱਟ ਹੀ ਦੇ ਥੋੜ੍ਹਾ ਦੇਖ ਲਿਆ ਕਰੋ, ਪਰ ਉਹਨਾਂ ਨੂੰ ਵੀ ਜ ਜ਼ਿਆਦਾ ਜ਼ਰੂਰਤ, ਹੈ ਨਾ। ਆਪਾਂ ਜਿਹੜੇ ਨਵੇਂ ਉੱਠੇ ਆ, ਗਰੀਬ ਜਿਹੇ ਉੱਠਣ, ਉਹਨਾਂ ਨੂੰ ਸਪੋਰਟ ਦੀ ਬਹੁਤ ਜ਼ਰੂਰਤ ਹੁੰਦੀ ਹੈ। ਮੈਂ ਕੋਈ ਕਹਿਣ ਵਾਲੀ ਕੋਈ ਜ਼ਿਆਦਾ ਹੁਣ ਇਹ ਨਾ ਸਮਝੋ ਵੀ ਤੁਸੀਂ ਜ਼ਿਆਦਾ ਵੱਡੇ ਹੋ ਕਹਿਣ ਵਾਲੇ, ਨਹੀਂ। ਮੈਂ ਹੈ ਨਾ ਮੈਨੂੰ ਕਿਸੇ 'ਤੇ ਕਹਿ ਮੈਂ ਮੈਂ ਕਹਿਣ ਵਾਲੀ ਕੌਣ ਹੁੰਦੀ ਹਾਂ? ਦੇਖਣ ਵਾਲੇ ਤੁਸੀਂ ਹੋ, ਪਸੰਦ ਕਰਨ ਵਾਲੇ ਤੁਸੀਂ ਹੋ, ਮੈਨੂੰ ਵੀ ਤੁਸੀਂ ਉਹ ਦੇਖ ਰਹੇ ਹੋ, ਹੈ ਨਾ। ਪਰ ਮੈਂ ਐ ਐ ਇਹ ਵੀ ਨਹੀਂ ਕਹਿ ਰਹੀ ਵੀ ਸਾਨੂੰ ਛੱਡ ਕੇ ਜਾਂ ਹੋਰਾਂ ਨੂੰ ਛੱਡ ਕੇ ਉਹਨਾਂ ਨੂੰ ਹੀ ਦੇਖਣਾ ਨਾ। ਜਿਹਨੂੰ ਜਿਹਨੇ ਜਿਹਨੂੰ ਜਿੰਨਾ ਪਸੰਦ ਕਰਨਾ ਉਹਨਾਂ ਤਾਂ ਸਾਰੇ ਹੀ ਕਰਨਗੇ ਹੀ, ਹੈ ਨਾ। ਬਸ ਮੈਂ ਮੇਰੀ ਆਦਤ ਹੈ ਜਿਹੜੀ, ਮੈਂ ਤਾਂ ਬਸ ਉਹਨਾਂ ਨੂੰ ਦੇਖਦੀ ਹੁੰਦੀ ਹਾਂ। ਮੈਂ ਉਹਨਾਂ ਨੂੰ ਵੀ ਐ ਨਹੀਂ ਮੈਂ ਕਰਦੀ ਹੈਗੀ ਵੀ ਉਹਨਾਂ ਨੂੰ ਨਹੀਂ ਦੇਖਦੀ, ਐ ਨਾ ਮੈਂ ਦੇਖਦੀ ਹਾਂ, ਪਰ ਮੈਂ ਕੱਟ ਵੱਢ ਕੇ ਦੇਖੀ ਜਾਂਦੀ ਹਾਂ। ਪਰ ਮੈਂ ਜ਼ਿਆਦਾਤਰ ਪਤਾ ਨਹੀਂ ਮੇਰੀ ਆਦਤ ਆਹੀ ਜਿਹੀ ਆਹੀ ਬਣੀ ਹੋਈ ਆ, ਹੈ ਨਾ। ਸ਼ੁਰੂਆਤ 'ਤੇ ਮੇਰੀ ਗੱਲਾਂ ਬਾਤਾਂ ਬਾਹਲੀਆਂ ਗੌਰ ਨਾ ਕਰਦੇ ਹੋਏ ਨਾ ਕਰਦੇ ਹੋਏ ਤੁਹਾਡੀ ਮਰਜ਼ੀ ਹੈ ਕਰਨੀ ਕਰਿਓ, ਨਹੀਂ ਕਰਨੀ ਨਾ ਕਰਿਓ ਕਿਤੇ। ਹਾਂ, ਫਿਰ ਕੋਈ ਕੋਈ ਕਮੈਂਟ ਐ ਕਰ ਦੂਗਾ, ਭੈਣ ਜੀ ਤੁਹਾਨੂੰ ਛੱਡ ਕੇ ਅਸੀਂ ਉਹਨਾਂ ਨੂੰ ਦੇਖਿਆ ਕਰਾਂਗੇ, ਹੁਣ ਤੁਹਾਡੀ ਜਗ੍ਹਾ ਮੈਨੂੰ ਨਾ ਛੱਡਿਓ, ਕਿਉਂਕਿ ਮੈਨੂੰ ਛੱਡ ਕੇ ਤਾਂ ਬਹੁਤ ਚਲੇ ਗਏ ਆਪਣੇ ਆਪਣੇ ਸਾਰੇ, ਹੈ ਨਾ। ਚਲੋ ਚਲੋ ਹੁਣ ਆਪਾਂ ਗਲਤ ਲਾਈਨ ਤੇ ਵੀਡੀਓ ਨੂੰ ਨਾ ਲਿਜਾਂਦੇ ਹੋਏ ਆਪਾਂ ਵੀਡੀਓ ਦਾ ਇੱਥੇ ਐਂਡ ਕਰਦੇ ਹਾਂ। ਹੁਣ ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ 'ਚ। ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਕਮੈਂਟ ਸੋਹਣੇ ਸੋਹਣੇ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ, ਸਬਸਕ੍ਰਾਈਬ ਵੀ ਜ਼ਰੂਰ ਕਰਿਓ, ਵੀਡੀਓ ਐਂਡ ਤੱਕ ਵੀ ਜ਼ਰੂਰ ਦੇਖਿਓ। Bye bye.